ਦੇਖ ਸਕਦੇ ਹੋ ਦੋਸਤੋ, ਚਾਰੇ ਪਾਸੇ ਜਾਮ, ਲੱਖਾਂ ਸੰਗਤਾਂ, ਜੇ ਕਹਦੀਏ ਵੀ ਲੱਖ ਦੀ ਗਿਣਤੀ 'ਚ ਸੰਗਤਾਂ ਮਸਤੂਆਣਾ ਸਾਹਿਬ ਦੇ। ਦੇਖ ਸਕਦੇ ਹੋ ਤੁਸੀਂ ਇਸ ਵਕਤ live ਤਸਵੀਰਾਂ, ਜਾਮ ਲੱਗ ਚੁੱਕੇ ਨੇ। ਦੋ ਦੋ ਘੰਟੇ, ਇੱਕ ਕਿਲੋਮੀਟਰ ਯਾਨੀ ਕਿ ਇੱਕ ਘੰਟੇ 'ਚ ਲੰਘਦਾ, ਇੰਨਾ ਜਾਮ ਲੱਗਿਆ ਹੋਇਆ ਹੈ। ਸੰਗਰੂਰ ਤੱਕ ਜਾਮ ਲੱਗਿਆ ਹੋਇਆ, ਸੰਗਰੂਰ ਸ਼ਹਿਰ ਤੱਕ, ਮਸਤੂਆਣੇ ਤੋਂ ਲੈ ਕੇ ਉਧਰ ਪਰਲੀ ਸਾਈਡ ਬਹਾਦਰਪੁਰ ਤੱਕ, ਬੜਬੜ ਵਾਲੀ ਸਾਈਡ ਬਹੁਤ ਜ਼ਿਆਦਾ ਜੇ ਕਹਿ ਦਈਏ ਸੰਗਤ ਪਹੁੰਚੀ। ਅੱਜ ਆਖਰੀ ਦਿਨ ਬਾਬਾ ਅਤਰ ਸਿੰਘ ਜੀ ਮਸਤੂਆਣਾ ਵਾਲਾ ਸਾਹਿਬ ਦਾ ਅੱਜ ਅਠਾਨਵੇਵਾਂ ਜੋ ਕਿ ਬਰਸੀ ਮਨਾਈ ਜਾ ਰਹੀ ਹੈ, ਪਰ ਸੰਗਤਾਂ ਦਾ ਹੜ੍ਹ ਹੈ ਜਿਹੜਾ ਬਹੁਤ ਜ਼ਿਆਦਾ, ਪਹਿਲੀ ਵਾਰੀ ਦੇਖਣ ਨੂੰ ਮਿਲਿਆ ਇੰਨਾ ਇਕੱਠ। ਤੁਹਾਨੂੰ ਦੱਸਿਆ ਵੀ ਇੱਕ ਘੰਟੇ 'ਚ ਇੱਕ ਕਿਲੋਮੀਟਰ ਗੱਡੀਆਂ ਮਸਾਂ ਲੰਘਦੀਆਂ ਨੇ, ਕੀੜੀ ਦੀ ਚਾਲ ਚੱਲ ਰਹੀਆਂ ਨੇ। ਮੈਂ ਪਿੱਛੇ ਖੜਾ ਕੇ ਅਸੀਂ ਗੱਡੀ ਯਾਨੀ ਕਿ ਆਇਆ ਕਿ ਕਿਲੋਮੀਟਰ ਡੇਢ ਕਿਲੋਮੀਟਰ ਸਾਈਡ ਤੇ ਪਾਰਕਿੰਗਾਂ ਬਣੀਆਂ ਹੋਈਆਂ ਨੇ ਵੱਡੀਆਂ, ਪਰ ਐਡਾ ਇਕੱਠ, ਹੱਦ ਤੋਂ ਜ਼ਿਆਦਾ ਇਕੱਠ ਹੈ ਜਿਹੜਾ ਅੱਜ ਐਤਕੀ। ਗੱਡੀਆਂ ਨੂੰ ਖੜੀਆਂ ਨੂੰ ਦੋ ਦੋ ਘੰਟੇ ਹੋ ਗਏ ਜਾਮ, ਐਡਾ ਵੱਡਾ ਭਾਰੀ ਇਕੱਠ ਹੈ ਜਿਹੜਾ ਅੱਜ। ਮਸਤੂਆਣਾ ਸਾਹਿਬ ਦੀਆਂ ਤਸਵੀਰਾਂ ਤੁਹਾਨੂੰ ਅੱਗੇ ਦਿਖਾਉਣੇ ਆ ਸਾਰਾ, ਜੋ ਅੱਜ ਆਖਰੀ ਦਿਨ ਸੀਗਾ ਜੋੜ ਮੇਲੇ ਦਾ, ਪੂਰਾ ਜੋੜ ਮੇਲਾ ਤੁਹਾਨੂੰ ਦਿਖਾਉਣੇ ਐਂਡ ਤੱਕ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਦੇਖ ਸਕਦੇ ਹੋ ਜੀ ਤਸਵੀਰਾਂ ਅੱਡੋ ਅੱਡ ਤੁਹਾਨੂੰ। ਆਹ ਦੇਖੋ ਜੀ, ਇਹ ਦੋ ਘੰਟਿਆਂ ਦੀ ਨਿਸ਼ਾ ਜਿਹੜਾ ਇੱਕ ਕਿਲੋਮੀਟਰ 'ਚ ਦੋ ਦੋ ਘੰਟੇ ਲੱਗਦੇ ਨੇ ਮੋਟਰਸਾਈਕਲ ਗੱਡੀਆਂ ਨੂੰ। ਦੋ ਘੰਟੇ ਇੱਕ ਕਿਲੋਮੀਟਰ ਨੂੰ ਦੋ ਘੰਟੇ ਲੱਗ ਰਹੇ ਨੇ ਮੋਟਰਸਾਈਕਲ ਗੱਡੀਆਂ ਨੂੰ, ਇੰਨਾ ਹੋਇਆ। ਹੁਣ ਦੋ ਘੰਟੇ ਬਾਈ ਲੱਗਣਗੇ ਮੌਜ ਨਾਲ। ਜਾਮ ਵਿੱਚ ਬੇਅਕਲ ਇਹੋ ਜਿਹੇ ਢੰਗ ਨਾਲ ਫਸਾਉਂਦੇ ਨੇ ਗੱਡੀਆਂ ਜਿਨ੍ਹਾਂ ਨੂੰ ਜਮੇ ਨੌਲੇਜ ਨਹੀਂ। ਮੂਰਖ ਲੋਕ ਜਾਮ ਲਾਉਂਦੇ ਨੇ, ਕੋਈ ਗੱਡੀ ਮੂਹਰ ਦੀ ਇੱਧਰ ਦੀ ਲਾਤੀ ਇੱਧਰ ਦੀ, ਵੀ ਮੈਂ ਲੰਘ ਜਾ, ਨਾਲੇ ਲੰਘਿਆ ਨਹੀਂ ਜਾਂਦਾ ਫਿਰ। ਆਹ ਦੇਖੋ, ਆਹ ਜਾਮ ਦੇਖ ਸਕਦੇ ਹੋ ਵੀ ਇੱਕ ਜਾਣ ਬੁੱਝ ਕੇ ਲਾਇਆ ਹੋਇਆ ਜਾਮ ਹੈ ਇਹ। ਕੁਛ ਮੂਰਖ ਲੋਕ ਜਾਣ ਕੇ ਵਿੱਚ ਫਸਾਉਂਦੇ ਨੇ ਵੀ ਅਸੀਂ ਲੰਘਿਆ। ਦੇਖੋ ਹੁਣ ਜਾਮ ਇੱਕ ਗੱਡੀ ਜਾਮ ਲਾ ਦਿੰਦੀ ਹੈ। ਹੁਣ ਐਂ ਲਾ ਲਓ ਵੀ ਘੰਟਾ ਦੋ ਘੰਟੇ ਨੇ ਤਾਂ ਹੁਣ ਨਿਕਲਿਆ ਨਹੀਂ ਜਾਣਾ। ਔਰ ਦੇਖ ਸਕਦੇ ਹੋ ਵੀ ਕਿੱਥੇ ਤੱਕ ਜਾਮ ਲੱਗ ਗਿਆ, ਦੋ ਕਿਲੋਮੀਟਰ ਲੰਮਾ ਜਾਮ ਲੱਗਿਆ ਹੋਇਆ ਇਹ।
ਆਦੇ ਲੋਕ ਉੱਪਰ ਦੀ ਚੜ੍ਹ ਰਿਹਾ, ਕੋਈ ਕਿਵੇਂ ਕਰ ਰਿਹਾ, ਕੋਈ ਕਿਵੇਂ ਕਰ ਰਿਹਾ। ਜਿਹੜਾ ਜਾਮ ਹੈ ਹੱਦ ਤੋਂ ਜ਼ਿਆਦਾ ਵੱਡਾ ਜਾਮ ਹੈ ਜਿਹੜਾ ਲੱਗ ਚੁੱਕਿਆ। ਮੁਸ਼ਕਲ ਹੈ ਬਾਈ ਘੰਟਾ ਤਾਂ ਡੇਢ। ਅਸੀਂ ਵਧੀਆ ਪੈਦਲ ਪਿੱਛੇ ਹੀ ਖੜਾਏ ਡੇਢ ਦੋ ਕਿਲੋਮੀਟਰ ਦੋ। ਇੱਕ ਹਰੇਕ ਬੰਦਾ ਇਹ ਕਹਿੰਦਾ ਵੀ ਮੈਂ ਸਿਰੇ ਗੱਡੀ ਲੈ ਜਾ। ਜੇ ਗੱਡੀ ਘੱਟੋ ਘੱਟ ਕਿਲੋਮੀਟਰ ਦੋ ਕਿਲੋਮੀਟਰ ਪਿੱਛੇ ਪਾਰਕਿੰਗਾਂ 'ਚ ਖੜੀਆਂ ਹੋਣ, ਜਾਮ ਲੱਗੇ ਹੀ ਨਾ। ਹਰੇਕ ਇਹ ਕਹਿੰਦਾ ਬੰਦਾ ਮੈਂ ਬਾਹਰ 'ਚ ਗੱਡੀ ਲੈ ਜਾਂ, ਗੇਟ ਲੱਗੇ, ਬਸ ਮੈਨੂੰ ਤੁਰਨਾ ਨਾ ਪਵੇ। ਨੌਜਵਾਨਾਂ ਨੇ ਤਾਂ ਲਾਤੀਆਂ ਛਾਲਾਂ। ਉਹਦੇ ਜਵਾਕ ਜੇ ਨਵੇਂ ਅੱਜ ਕੱਲ੍ਹ ਸਾਡੇ ਹੋਏ ਜੇ ਨੇ ਬਸ ਵੀ। ਤੇ ਆਹ ਕਿਹੜੀ ਮਸ਼ੀਨਰੀ ਆ ਗਈ ਵੀ ਟੈਂਕ ਜਾ ਗਿਆ ਹੈ, ਕੋਈ ਟੈਂਕ ਲੱਗਦਾ ਇਹ। ਵੱਡੇ ਜਾਮ ਨੇ ਜਿਹੜੇ ਲੱਗ ਰਹੇ ਨੇ, ਦੇਖ ਸਕਦੇ ਹੋ ਟੈਂਕ ਜਾ ਰਹੇ ਨੇ, ਨਵੇਂ ਪੁਰਾਣੇ ਕੁਛ ਫੌਜੀਆਂ ਦੇ ਟੈਂਕ ਲੱਗਦੇ ਨੇ। ਦੇਖ ਸਕਦੇ ਹੋ ਤਸਵੀਰਾਂ ਵੇਖ ਰਹੇ ਹੋ ਜੀ KHOJ Khabar ਦੇ ਉੱਤੇ। ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜੇ ਕਹਦੀ ਅੱਜ ਲੱਖਾਂ ਦੀ ਗਿਣਤੀ 'ਚ ਸੰਗਤ ਇੱਥੇ, ਲੱਖਾਂ ਹੀ ਹਜ਼ਾਰਾਂ ਦਾ ਗੱਡੀਆਂ ਤੁਹਾਡੇ ਸਾਹਮਣੇ ਵੀ ਜਾਮ 'ਚ ਫਸੀਆਂ ਹੋਈਆਂ ਨੇ। ਪੂਰਾ ਜੋੜ ਮੇਲਾ ਦਿਖਾਉਂਦੇ ਆ ਤੁਹਾਨੂੰ ਅੰਦਰ ਜਾ ਕੇ, ਜਿੱਥੋਂ ਸ਼ੁਰੂਆਤ ਹੋਣੀ ਆ ਅਸਲ। ਕਿਰਾ ਐਂਟਰੀ ਕਰ ਲਈਏ ਕਿਉਂਕਿ ਭੀੜ ਕਰਕੇ ਰਸ ਬਹੁਤ ਜ਼ਿਆਦਾ ਇਕੱਠ ਹੈ ਜੇ ਕਹਿ ਦਈਏ। ਆਲੇ ਦੁਆਲੇ ਲਗਭਗ ਪੰਜ ਚਾਰ ਸੌ ਪਿੰਡ ਤਾਂ ਸਾਰੇ ਹੀ ਆ ਜਾਂਦਾ ਉਰੇ।
ਇਹ ਇੱਧਰ ਕਿੱਧਰ ਲਈ ਜਾਂਦੇ ਨੇ?
ਆਹ ਕੀ ਹੈ ਬਾਈ, ਆਹ ਕੀ ਹੈ ਬਾਈ ਉਰੇ? ਆਹ ਪਹਿਲੀ ਵਾਰੀ ਇਹ ਦੇਖਿਆ ਹੈਂ। ਇਹ ਲਾਈਆਂ ਹੋਈਆਂ ਨੇ ਜੀ ਮਸਤੂਆਣਾ ਸਾਹਿਬ ਦੇ ਵਿੱਚ, ਦੇਖ ਸਕਦੇ ਹੋ ਜੀ
ਆ ਇੱਥੇ ਖੜਾ ਮੈਂ ਤਾਂ ਜਿੱਤਿਆ ਸੰਗਰੂਰ।
ਮਸਤੂਆਣਾ ਸਾਹਿਬ ਦੇ ਵਿੱਚ ਆਹ ਵੀ ਦੇਖਣ ਨੂੰ ਮਿਲਿਆ ਜੀ ਪਹਿਲੀ ਵਾਰੀ ਤਸਵੀਰਾਂ। ਮਹੱਲਾ ਨਿਕਲ ਗਿਆ ਜੀ, ਮਹੱਲਾ ਕਿਹੜੇ ਪਾਸੇ ਹੈ? ਦੇਖ ਸਕਦੇ ਹੋ ਵੀ ਹੁਣ ਤੁਹਾਨੂੰ ਮਹੱਲਾ ਦਿਖਾਉਂਦੇ ਆਂਗੇ ਜੋ ਕਿ ਨਿਹੰਗ ਸਿੰਘ ਫੌਜਾਂ ਕੱਢਦੀਆਂ ਨੇ, ਘੋੜਿਆਂ ਤੇ ਕਰਤੱਵ ਦਿਖਾਉਣਗੇ। ਤੁਹਾਨੂੰ ਲਿਜਾਂਦੇ ਆ ਜੀ ਸਟੇਡੀਅਮ ਵੱਲ। ਇਸੇ ਤਰ੍ਹਾਂ ਬਣੇ ਰਹੋ, ਵੀਡੀਓ ਸ਼ੇਅਰ ਵੀ ਕਰ ਦਿਓ, ਕਮੈਂਟ ਵੀ ਕਰਿਓ। ਹੁਣ ਤੁਹਾਨੂੰ ਮਹੱਲਾ ਦਿਖਾਉਂਦੇ ਆ ਜੋ ਨਿਹੰਗ ਸਿੰਘਾਂ ਵੱਲੋਂ ਕੱਢਿਆ ਜਾ ਰਿਹਾ ਹੈ।
ਹੋ ਕੀ ਕੀ ਸਿਫਤ ਕਰਾਂ ਮੈਂ ਦੂਰ ਕਲਗੀਆਂ ਵਾਲੇ ਦੀ, ਕੀ ਕੀ ਸਿਫਤ ਕਰਾਂ ਮੈਂ ਦੂਰ ਕਲਗੀਆਂ ਵਾਲੇ ਦੀ, ਉਹ ਸੀਤਲ ਬਿਸਰੇ ਜੀ ਦੇ।
ਆ ਗਏ ਜੀ ਸਾਹਮਣੇ ਗੁਰਦੁਆਰਾ ਗੁਰਸਾਗਰ ਮਸਤੂਆਣਾ ਸਾਹਿਬ ਸੰਗਰੂਰ, ਤਸਵੀਰਾਂ ਦੇਖ ਸਕਦੇ ਹੋ ਜੀ।
ਹਾਜ਼ਰਾ ਹਜ਼ੂਰ, ਜ਼ਾਹਰਾ ਜ਼ਹੂਰ,
ਚੱਲਦੇ ਹਾਂ, ਤੁਹਾਨੂੰ ਦਿਖਾਉਣੇ ਆ ਜੀ, ਮਹੱਲਾ ਦਿਖਾਉਣੇ ਆ, ਪਹਿਲਾਂ ਦਰਸ਼ਨ ਕਰਾਉਣੇ ਆ, ਸੰਗਤਾਂ ਦੇ ਦਰਸ਼ਨ ਵੀ ਕਰੋ, ਮਹੱਲਾ ਵੀ ਦੇਖੋ।
ਪ੍ਰਤੱਖ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਅੰਦਰ ਸੰਤ ਕਾ ਮਾਰਗ ਧਰਮ ਕੀ ਪੌੜੀ ਕੋਵੜ ਧਾਗੀ ਪਾਏ ਸੰਤ ਮਹਾਂਪੁਰਸ਼ਾਂ ਦੇ ਪਵਿੱਤਰ ਅਸਥਾਨਾਂ ਦੇ ਉੱਤੇ ਸਾਲਾਨਾ ਜੋੜ ਮੇਲੇ ਦੀਆਂ ਹਾਜ਼ਰੀਆਂ ਭਰ ਰਹੇ, ਆਪਣੇ ਜੀਵਨ ਨੂੰ ਸਫਲਾ ਕਰ ਰਹੇ ਗੁਰੂ ਰੂਪ ਗੁਰੂ ਸਵਾਰੀ ਸਾਹਿਬ ਸੰਗਤ ਜੀਓ। ਸਭ ਤੋਂ ਪਹਿਲਾਂ ਸ਼ਹੀਦ ਪਿਤਾ ਦੇ ਪੁੱਤਰ ਸ਼ਹੀਦ
ਇਹ ਤਸਵੀਰਾਂ ਮਸਤੂਆਣਾ ਸਾਹਿਬ ਦੀਆਂ ਨੇ ਜੀ। ਅੱਜ ਆਖਰੀ ਦਿਨ ਹੈ ਜੋੜ ਮੇਲੇ ਦਾ, ਅਠਾਨਵੇਵੀਂ, ਦੋ ਸਾਲ ਨੂੰ ਸੌ ਸਾਲ ਹੋ ਜਾਊਗਾ ਬਰਸੀ ਸਮਾਗਮ ਹੈ ਜਿਹੜਾ, ਅਠਾਨਵੇਵਾਂ ਬਰਸੀ ਸਮਾਗਮ ਹੈ ਜਿਹੜਾ ਉਹ ਮਨਾਇਆ ਜਾ ਰਿਹਾ ਹੈ।
ਕਰੋ ਬੁਲੰਦ, ਗੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ।
ਤੇ ਅੱਡੋ ਅੱਡ ਪ੍ਰੋਡਕਟ ਨੇ, ਦੇਖ ਸਕਦੇ ਹੋ, ਹਲਦੀ ਵਗੈਰਾ ਜੋ ਬਹੁਤ ਵਧੀਆ ਚੀਜ਼ਾਂ ਨੇ ਜਿਹੜੀਆਂ ਆਯੁਰਵੈਦ ਵੱਲੋਂ ਆ ਰਹੀਆਂ ਨੇ।
ਸੰਸਾਰ ਦੇ ਉੱਤੇ ਆਉਂਦੇ ਹਨ, ਇਹ ਸੰਸਾਰ ਦੇ ਉੱਤੇ ਨਾਮ ਜਪਣ ਵਾਸਤੇ ਅਤੇ ਸੰਗਤਾਂ ਨੂੰ ਨਾਮ ਜਪਾਉਣ ਦੇ ਵਾਸਤੇ ਗੁਰੂ ਕੀ ਬਾਣੀ
ਠੀਕ ਹੈ ਜੀ। ਤਾਂ ਤੇ ਇੱਧਰ ਜੀ ਆਹ ਵੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਜੀ, ਇੱਥੇ ਮੈਂਬਰਸ਼ਿਪ ਕੱਟੀ ਜਾ ਰਹੀ ਹੈ ਜਿਹੜੀ ਨਵੀਂ ਪਾਰਟੀ ਬਣੀ ਅਕਾਲੀ ਦਲ ਵਾਰਸ ਪੰਜਾਬ ਦੇ, ਦੇਖ ਸਕਦੇ ਹੋ ਜੀ ਮੈਂਬਰਸ਼ਿਪ ਹੈ।
ਦੇਖ ਸਕਦੇ ਹੋ ਜੀ ਵੀ ਦੋ ਕੁ ਹਜ਼ਾਰ ਦੀ ਦਵਾਈ ਧਰ ਕੇ ਮਸ਼ਹੂਰੀ ਹਸਪਤਾਲਾਂ ਦੀ ਵੀ ਹੋ ਰਹੀ ਹੈ। ਤੇ ਮਹੱਲੇ 'ਚ ਸ਼ਾਇਦ ਨਿਹੰਗ ਸਿੰਘ ਫੌਜਾਂ ਜਾ ਰਹੀਆਂ ਨੇ।
ਦੁਨੀਆ ਫੁਲਵਾੜੀ ਆ, ਬਣ ਕੇ ਆਏ ਸਾਧੂ ਮਾਲੀ, ਤਾਹੀ ਤਾਂ ਸੰਤਾਂ ਦੇ ਲੋਕੀ ਦਰ ਤੇ
ਇਹ ਮਹੱਲਾ ਕਿਹੜੇ ਪਾਸੇ ਨਿਹੰਗ ਸਿੰਘ ਕੱਢਣਗੇ ਜੀ?
ਇੱਧਰੋਂ ਲੰਘੇ ਨੇ, ਹੁਣ ਹੋ ਜਾਂਦੇ ਨੇ।
ਆਏਂ ਜਾਣਗੇ।
ਲੋਕੀ ਦਰ ਤੇ ਖੜੇ ਸਵਾਲੀ। ਪਿਆਸੇ
ਦੇਖ ਸਕਦੇ ਹੋ ਜੀ ਤਸਵੀਰਾਂ,
ਸੰਗ ਤੇ ਖਿੜੀਆਂ ਨੇ ਗੁਲਜ਼ਾਰਾਂ, ਸੰਤਾਂ
ਢਾਡੀ ਜਥੇ ਲੱਗੇ ਹੋਏ ਨੇ। ਤੇ ਇੱਧਰ ਜੀ ਆ ਗਿਆ ਮੇਨ।
ਸੰਤਾਂ ਬਿਨ ਕੌਣ ਸੁਣੇ, ਦੁਖੀਏ ਜੱਗ ਦੀਆਂ ਕੂਕ ਪੁਕਾਰਾਂ।
ਇਸ ਤਰ੍ਹਾਂ ਦੇ ਉਰੇ ਜਿਹੜੇ ਨੌਜਵਾਨ ਦੇਖ ਸਕਦੇ ਹੋ ਪਹਿਰੇ ਤੇ। ਪਹਿਲਾਂ ਤਾਂ ਆਪਾਂ ਮਹੱਲਾ ਦੇਖੀਏ ਕਿੱਥੋਂ ਸ਼ੁਰੂ ਹੋਣਾ ਨਿਹੰਗ ਸਿੰਘਾਂ ਦਾ। ਸ਼ੁਰੂਆਤ 'ਚ ਵੀਡੀਓ ਅੱਗੇ ਸ਼ੇਅਰ ਕਰੀ ਜਾਓ, ਕਮੈਂਟ ਤੇ ਲਾਈਕ, ਕਮੈਂਟ ਵਾਹਿਗੁਰੂ ਲਿਖੋ ਜਾਂ ਜੋ ਵੀ ਵਧੀਆ ਲੱਗਦਾ ਕਮੈਂਟ ਕਰਿਆ ਕਰੋ ਵਧੀਆ ਵਧੀਆ। ਤੇ ਇੱਧਰ ਸ਼ਾਇਦ ਮਹੱਲਾ ਕਹਿੰਦੇ ਨੇ ਵੀ ਇੱਧਰੋਂ ਆਊਗਾ ਨਿਹੰਗ ਸਿੰਘਾਂ ਦਾ, ਘੋੜਿਆਂ ਦੀਆਂ ਦੌੜਾਂ, ਹੋਰ ਬਹੁਤ ਕੁਛ ਨਿਹੰਗ ਸਿੰਘ ਆਪਦਾ ਦਿਖਾਉਣਗੇ ਕਲਾ। ਰਾਜਾ ਰਾਜ ਸਿੰਘ ਵੀ ਆ ਸ਼ਾਇਦ ਵਿੱਚ ਨਿਹੰਗ ਸਿੰਘ ਫੌਜਾਂ। ਬਾਬਾ ਜੀ ਵੀ ਲੱਗੇ ਹੋਏ ਨੇ। ਵਾਹਿਗੁਰੂ ਖਾਲਸਾ ਫਤਿਹ ਜੀ, ਚੜ੍ਹਦੀ ਕਲਾ ਜੀ। ਇਹ ਮਹੱਲਾ ਇੱਧਰੋਂ ਆਉਣਾ ਜੀ, ਮਹੱਲਾ ਨਿਹੰਗ ਸਿੰਘਾਂ ਦਾ ਇੱਧਰੋਂ ਆਉਣਾ ਹੈ। ਮਹੱਲਾ ਕੱਢਣਗੇ ਅੱਜ ਨਿਹੰਗ ਸਿੰਘ ਮਹੱਲਾ।
ਮਹੱਲਾ ਨਿਕਲ ਗਿਆ, ਹੁਣ ਆ ਗਏ ਇਧਰੋਂ।
ਨਿਬੜ ਗਿਆ, ਠੀਕ ਆ, ਲੇਟ ਹੋ ਗਏ। ਹਾਂਜੀ, ਪੜਾ ਕਿੱਥੇ ਕਾ ਲਵੀ ਆ?
ਪੜਾ ਦੇ ਚਲੀ ਗਿਆ ਫੌਜਾਂ। ਇੱਧਰ ਅੱਗੇ ਹੀ ਆ।
ਕੋਲ ਹੀ ਆ, ਠੀਕ ਹੈ।
ਪਰ ਹੁਣ ਜੇ ਤੁਹਾਨੂੰ ਕਹੀਏ ਸੱਚ ਵੀ ਮੇਲੇ ਬਣ ਗਏ ਹੁਣ। ਹੁਣ ਜਿਹੜੇ ਅੱਗੇ ਇਤਿਹਾਸ ਦੀਆਂ ਗੱਲਾਂ ਹੋਰ ਉਹ ਉੜ ਗਈਆਂ ਖੰਭ ਲਾ ਕੇ, ਸਿਰਫ ਮੇਲੇ ਰਹਿ ਗਏ। ਯਾਨੀ ਕਿ ਵੀ ਜੇ ਕਹਿ ਦਈਏ ਵੀ ਮੇਲੇ ਰਹਿ ਗਏ ਇਕੱਲੇ ਜਿਹੜੇ ਹੁੰਦੇ ਨੇ ਅੱਗੇ ਜਿਵੇਂ, ਹੋਰ ਕੋਈ ਗੱਲ ਨਹੀਂ, ਬਾਤ ਨਹੀਂ, ਕਿਤੇ ਕੁਛ ਨਹੀਂ ਹੋਰ। ਜਾਂ ਲੰਗਰ ਜਗ੍ਹਾ ਜਗ੍ਹਾ, ਜਾਂ ਮੇਲਾ, ਦੂਏ ਲੁੱਟ ਸਮਾਨ। ਪਰ ਜੋ ਸਿੱਖ ਵਿਰਸਾ, ਸਿੱਖ ਇਤਿਹਾਸ ਦੀ ਗੱਲ ਹੈ, ਉਹ ਖੰਭ ਲਾ ਕੇ ਉੱਡ ਚੁੱਕੀ ਹੈ। ਇੱਥੇ ਜੇਕਰ ਅਸੀਂ ਬੱਚਿਆਂ ਨੂੰ ਪੁੱਛੀਏ ਵੀ ਅਤਰ ਸਿੰਘ ਬਾਬਾ ਕੌਣ ਸੀ, ਕਿਸੇ ਨੂੰ ਨਹੀਂ ਪਤਾ। ਹੂੰ ਜਿਵੇਂ ਛੋਟੇ ਸਾਹਿਬਜ਼ਾਦਿਆਂ ਦੇ ਉੱਥੇ ਜਾਂਦੇ ਆਂਗੇ, ਉੱਥੇ ਜਦੋਂ ਪੁੱਛਦੇ ਹਾਂ ਚਾਰ ਸਾਹਿਬਜ਼ਾਦਿਆਂ ਦੇ ਨਾਂ ਨਹੀਂ ਪਤਾ ਹੁੰਦਾ। ਇਹ ਹਾਲਾਤ ਨੇ ਜਿਹੜੇ ਟਰੈਕਟਰ ਵਾਲਿਆਂ ਨੂੰ ਵਧੀਆ ਮਿਲ ਜਾਂਦਾ ਮੌਕਾ ਮਸ਼ਹੂਰੀ ਕਰਨ ਦਾ। ਹੂੰ ਜੱਟ ਨੂੰ ਆਹ ਸਾਲ ਹੋਰ ਟਰੈਕਟਰ, ਅਗਲੇ ਸਾਲ ਹੋਰ ਨਵਾਂ ਲੈ ਜਾਂਦਾ। ਸਾਲ ਬਾਅਦ ਮਸ਼ੀਨਰੀ ਫੇਲ ਹੋ ਜਾਂਦੀ ਹੈ, ਜਾਣੀ ਕਿ ਹੁਣ ਫੇਰ ਅਗਲੀ ਮਸ਼ੀਨਰੀ ਕਿਸਾਨ ਨੂੰ ਥੋਪੀ ਜਾਂਦੀ ਹੈ ਮੇਲਿਆਂ ਤੇ ਹੋਰ। ਜਿਵੇਂ ਆ ਮੱਕੀ ਵੱਢਣ ਵਾਲੀ ਪਚਵੰਜਾ ਲੱਖ ਤੱਕ ਦੀ ਕਪੈਨ ਆ ਗਈ, ਦੱਸ ਕਰਿਓ ਕੁਛ ਕਿਸਾਨ। ਆਹੀ ਵਾਰੀ ਨਵੀਂ ਆਈਟਮ ਯਾਨੀ ਕਿ ਪੇਸ਼ ਹੁੰਦੀ ਹੈ, ਸਾਲ ਬਾਅਦ ਮਸ਼ੀਨਰੀ ਨੂੰ ਫੇਲ ਕਰ ਦਿੰਦੇ ਨੇ ਆਪੇ, ਕਿਉਂ ਕਿਸਾਨਾਂ ਲਵੇ ਰਹਿਣ ਨਹੀਂ ਦੇਣਾ ਕੁਛ। ਦੇਖੋ ਭਾਈ ਮਾੜਾ ਜਿਹਾ,
ਸਿਲਾਈ ਕਢਾਈ ਦਾ ਕੰਮ ਕਰਦੇ ਹਾਂ, ਸੂਈ 'ਚ ਧਾਗਾ ਨਹੀਂ ਪਾਇਆ ਜਾਂਦਾ।
ਉਦੋਂ ਵੱਡੀ ਉਦੋਂ ਵੱਡੀ ਉਦੋਂ ਵੱਡੀ ਖੇਤੀ ਉਹੀ ਹੈ, ਕਣਕ ਤੇ ਜੀਰੀ, ਹੋਰ ਤਾਂ ਕੁਛ ਹੈ ਹੀ ਨਹੀਂ। ਇੰਡੋ ਫਾਰਮ ਇੰਡੋ ਫਾਰਮ ਕੱਢਤੇ ਜੀ ਹੁਣ। ਇਹ ਇੱਧਰ ਆ ਗਿਆ ਜੀ ਸਿਸਟਮ, ਸਾਹਮਣੇ ਜਾ ਰਹੇ ਨੇ ਜੀ ਨਿਹੰਗ ਸਿੰਘ ਮਹੱਲਾ ਕੱਢ ਕੇ। ਵਿਖਾਉਣੇ ਆ ਤੁਹਾਨੂੰ, ਵੀਡੀਓ ਵੀ ਸ਼ੇਅਰ ਕਰੀ ਜਾਓ ਤੇ ਲਾਈਕ ਵੀ ਕਰੀ ਜਾਓ।
ਕਈ ਕਿਲੋਮੀਟਰ ਦੇ ਵਿੱਚ ਜਿਹੜਾ ਹੈ ਜੋੜ ਮੇਲਾ ਭਰਿਆ ਹੈਗਾ, ਲੱਖਾਂ ਸੰਗਤਾਂ ਆਲੇ ਦੁਆਲੇ, ਜੇ ਕਹੀਏ ਵੀ ਸਾਰਾ ਮਸਤੂਆਣਾ ਸਾਹਿਬ ਦੇ ਆਲੇ ਦੁਆਲੇ ਦੋ ਦੋ ਤਿੰਨ ਤਿੰਨ ਕਿਲੋਮੀਟਰ ਜਾਮ ਲੱਗ ਚੁੱਕਿਆ, ਚਾਰ ਚਾਰ ਕਿਲੋਮੀਟਰ। ਉਧਰ ਸੰਗਰੂਰ ਬਡਰੁੱਖਿਆਂ ਪਿੰਡ ਤੱਕ ਜਾਮ ਹੈ ਪੂਰਾ, ਉਧਰ ਬਹਾਦਰਪੁਰ ਤੱਕ। ਦੇਖ ਸਕਦੇ ਹੋ ਜੀ ਤਸਵੀਰਾਂ, ਇਸ ਤਰ੍ਹਾਂ ਜਿਹੜਾ ਚੱਲਦਾ ਹੈਗਾ ਵਿੱਚ ਸਿਸਟਮ ਤੁਹਾਨੂੰ ਦਿਖਾ ਰਹਾਂਗੇ ਪੂਰਾ। ਬਾਬਾ ਨਿਹੰਗ ਸਿੰਘ ਫੌਜਾਂ ਮਹੱਲਾ ਮਹੱਲਾ ਕੱਟ ਕੇ ਬਾਬਾ ਜੀ, ਦੇਖ ਸਕਦੇ ਹੋ ਜੀ ਪੜਾਅ ਬਾਹਰ ਕਰੇ ਹੋਏ ਨੇ ਨਿਹੰਗ ਸਿੰਘ ਫੌਜਾਂ ਨੇ, ਤੁਹਾਨੂੰ ਪੜਾਵਾਂ ਤੱਕ ਵੀ ਲੈ ਕੇ ਚੱਲਦੇ ਹਾਂ। ਪਰ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇਹ ਹੁਣ ਜੋੜ ਮੇਲੇ ਘੱਟ ਮੇਲੇ ਰਹਿ ਗਏ ਇਕੱਲੇ। ਸਾਡੇ ਬੱਚੇ ਨੇ ਜਿਹੜੇ ਇਤਿਹਾਸ ਨਾਲੋਂ ਬਿਲਕੁਲ ਟੁੱਟ ਚੁੱਕੇ ਨੇ, ਬਿਲਕੁਲ।
ਜ਼ਰੂਰ ਛਕੋ ਜੀ ਸੈਂਪਲ। ਆਓ ਜੀ, ਲੰਗਰ ਛਕ ਕੇ ਜਾਓ ਜੀ ਸਾਧ ਸੰਗਤ ਜੀ। ਆਓ ਜੀ, ਲੰਗਰ ਜ਼ਰੂਰ ਛਕੋ ਜੀ। ਆਓ ਜੀ ਸਾਧ ਸੰਗਤ ਜੀ, ਲੰਗਰ ਛਕ ਕੇ ਜਾਓ। ਇੱਕ ਨੰਬਰ ਪੰਡਾਲ ਸੈਂਪਲ ਪ੍ਰਸਾਦਾ। ਆ ਜਾਓ ਵੀ, ਆ ਜਾਓ ਭਾਈ, ਲੰਗਰ ਲੰਗਰ ਜ਼ਰੂਰ ਛਕੋ ਜੀ। ਇੱਕ ਨੰਬਰ ਪੰਡਾਲ ਸੈਂਪਲ ਪ੍ਰਸਾਦਾ ਜ਼ਰੂਰ ਛਕ ਕੇ ਜਾਓ। ਡਾਕਟਰ ਅਮਣੀ, ਅਮਣੀ ਡਾਕਟਰ ਕਿੱਥੇ ਆ? ਅਮਣੀ, ਆਓ ਜੀ।
ਇਹਨਾਂ ਤੇ।
ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਕਿਰਪਾ ਕਰਨ, ਚੜ੍ਹਦੀਆਂ ਕਲਾਂ ਕਰ ਦੇਣ। ਬਹੁਤ ਬਹੁਤ।